ਕੈਂਪੇਨ 'ਚ ਤੇ ਮੈਂ ਵੇਖ ਰਿਹਾ ਸੀਗਾ ਕਿ ਜਿਹੜਾ ਸਾਰਾ ਕੈਂਪੇਨ ਦਾ ਮਾਡਲ ਹੈ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਉਹ ਇਸ ਤਰ੍ਹਾਂ ਜਾਪਦਾ ਜਿਵੇਂ ਉਹਨਾਂ ਨੇ ਆਪ ਆਪਣੇ ਮੁੱਖ ਮੰਤਰੀ 'ਚ ਉਹ ਵਿਸ਼ਵਾਸ ਗਵਾ ਚੁੱਕੇ ਹੈ। ਕਿਉਂਕਿ ਮੁੱਖ ਮੰਤਰੀ ਸਾਹਿਬ ਜਨਰਲ ਵੇਖੀਦਾ ਹੁੰਦਾ ਸੀ ਜਦੋਂ ਕੈਪਟਨ ਸਾਹਿਬ ਮੁੱਖ ਮੰਤਰੀ ਸਨ ਜਾਂ ਬਾਦਲ ਸਾਹਿਬ ਮੁੱਖ ਮੰਤਰੀ ਸੀ, ਜਾਂ ਜਿਸੇ ਤੁਸੀਂ ਹੋਰ ਸਟੇਟਾਂ 'ਚ ਵੇਖ ਲਓ ਕਿ ਚੀਫ ਮਿਨਿਸਟਰ ਸਪੀਕਸ ਲਾਸਟ। ਮਗਰ ਇੱਥੇ ਹਾਲਾਤ ਇਹ ਬਣ ਗਏ ਆ ਕਿ ਜਿੰਨਾ ਕੁਝ ਵੀ ਕੰਮ ਹੁੰਦਾ ਹੈ ਕੇਜਰੀਵਾਲ ਸਾਹਿਬ ਨੂੰ ਵੇਖ ਕੇ ਹੁੰਦਾ, ਕਿ ਇੱਕ ਤਰੀਕੇ ਦੀ ਬੇਭਰੋਸਗੀ ਹੋ ਗਈ ਹੈ ਇਨ ਦਾ ਲੀਡਰਸ਼ਿਪ, ਪੰਜਾਬ ਦੀ ਲੀਡਰਸ਼ਿਪ ਆਫ ਆਮ ਆਦਮੀ ਪਾਰਟੀ। ਔਰ ਭਗਵੰਤ ਮਾਨ ਇੱਕ ਕੇਵਲ ਤੇ ਕੇਵਲ ਇੱਕ ਫਿਗਰ ਹੈਡ, ਇੱਕ ਡਮੀ ਚੀਫ ਮਿਨਿਸਟਰ, ਔਰ ਮੈਂ ਕਹਿ ਸਕਦਾ ਜਿਹੜਾ ਕੱਲਾ ਇੱਕ ਅੰਗੂਠਾ ਛਾਪ ਚੀਫ ਮਿਨਿਸਟਰ ਬਣ ਕੇ ਰਹਿ ਗਿਆ। ਕਮਾਲ ਦੀ ਗੱਲ ਇਹ ਹੈ, ਸ਼ਾਇਦ ਕਦੇ ਪਹਿਲਾਂ ਨਹੀਂ ਕਦੇ ਵੇਖਿਆ ਕਿ ਆ ਅਰੋੜਾ ਸਾਹਿਬ ਨੂੰ ਆ ਐਲਾਨ ਤਾਂ ਥੋੜੇ ਦਿਨ ਪਹਿਲਾਂ ਜਦੋਂ ਉਹਨਾਂ ਨੂੰ ਇੰਟੈਲੀਜੈਂਸ ਰਿਪੋਰਟ ਆਈ ਕਿ ਭਾਈ ਅਰੋੜਾ ਸਾਹਿਬ ਨੇ ਜਿੱਤਣਾ ਨਹੀਂ, ਇਹੀ ਕਾਰਨ ਬਣਿਆ ਕਿ in the middle of the campaign Arora ਸਾਹਿਬ ਨੂੰ ਐਲਾਨਿਆ ਜਾ ਰਿਹਾ ਕਿ ਇਹਨੂੰ ਵਜ਼ੀਰ ਬਣਾਵਾਂਗੇ। ਹੁਣ ਉਹ ਐਲਾਨ ਤਾਂ ਕਿਹਦਾ ਬਣਦਾ? ਜੇ ਪੰਜਾਬ ਕੈਬਨਿਟ 'ਚ ਵਜ਼ੀਰ ਬਣਨਾ ਕਿਸੇ ਨੇ, ਉਹਦਾ ਐਲਾਨ ਤਾਂ ਮੁੱਖ ਮੰਤਰੀ ਕਰ ਸਕਦਾ ਹੈ ਕਿ ਅਸੀਂ ਇਸ ਨੇਮ ਨੂੰ, ਔਰ ਮੁੱਖ ਮੰਤਰੀ ਤਾਂ ਭਗਵੰਤ ਮਾਨ ਹੈ। ਮਗਰ ਤੁਸੀਂ ਵੇਖੋ ਕਿਵੇਂ ਧੱਜੀਆਂ ਉਡਾਈਆਂ ਜਾ ਰਹੀਆਂ ਪਾਰਲੀਮੈਂਟਰੀ ਡੈਮੋਕ੍ਰੇਸੀ ਦੀ, ਕਿ ਭਗਵੰਤ ਮਾਨ ਦੀ ਜਗ੍ਹਾ ਐਲਾਨ ਕਰ ਰਹੇ ਹੈ ਕੇਜਰੀਵਾਲ ਸਾਹਿਬ, ਤੇ ਫੇਰ ਭਗਵੰਤ ਨੂੰ ਕਹਿ ਰਹੇ ਆ ਕਿ ਠੀਕ ਹੈ ਜੀ, ਇਹਨੂੰ ਬਣਾ ਦਿਆਂਗੇ। Just goes to show that ਅਸਲ CM is in Delhi, ਜਿਹੜਾ ਦਿੱਲੀ ਦੇ ਲੋਕਾਂ ਨੇ ਦਿੱਲੀ ਮਾਡਲ ਨੂੰ ਜਿਹਨੂੰ ਰਿਜੈਕਟ ਕਰਤਾ ਹੈ, ਦਿੱਲੀ ਤੋਂ ਹਾਰ ਹੋਈ ਹੈ। ਅੱਜ ਉਹ ਫੇਲ ਦਿੱਲੀ ਦਾ ਮਾਡਲ ਪੰਜਾਬ ਦੇ ਖਜ਼ਾਨੇ ਨੂੰ ਵੀ ਲੁੱਟ ਰਿਹਾ, ਪੰਜਾਬ ਨੂੰ ਚਲਾਉਣ ਦੀ ਕੋਸ਼ਿਸ਼ ਵੀ ਕਰ ਰਿਹਾ। ਔਰ ਝੂਠ ਵੇਖੋ ਕਿਸ ਕਿਸਮ ਦਾ ਬੋਲਿਆ ਗਿਆ, ਮਤਲਬ ਜਿਵੇਂ ਪੰਜਾਬੀ ਤਾਂ ਇਹਨਾਂ ਨੂੰ ਸਮਝ ਹੀ ਕੋਈ ਨਹੀਂ, ਮੂਰਖ ਨੇ। ਕਹਿੰਦੇ ਜੀ ਇਹਨੂੰ ਮੰਤਰੀ ਬਣਾ ਦਿਆਂਗੇ ਨਾ, ਮੰਤਰੀ ਕੋਲ ਕਹਿੰਦਾ ਬਹੁਤ ਫੰਡ ਹੁੰਦੇ ਆ। ਆ ਜਿਹੜੇ ਤੁਹਾਡੇ 16 17 ਪਹਿਲਾਂ ਤੁਰੇ ਫਿਰਦੇ, ਉਹਨਾਂ ਦੇ ਫੰਡ ਕਿੱਧਰ ਗਏ? 4 ਲੱਖ ਕਰੋੜ ਦਾ ਪੰਜਾਬ ਕਰਜ਼ਾਈ ਆ, ਔਰ ਕਰਜ਼ਈ ਪੰਜਾਬ ਦਾ ਰਿਜ਼ਲਟ ਇਹ ਆ ਕਿ ਤੁਹਾਨੂੰ ਤਨਖਾਹ ਦੇਣ ਨੂੰ ਪੈਸੇ ਨਹੀਂ, ਤੁਸੀਂ ਸਾਰੇ ਮਹਿਕਮਿਆਂ ਤੋਂ ਪੈਸੇ ਵਾਪਸ ਮੰਗਾ ਲਏ ਆ, ਤੁਸੀਂ ਪੁਰਾਣੀ ਪੈਨਸ਼ਨ ਬਹਾਲ ਨਹੀਂ ਕਰ ਰਹੇ ਨੋਟੀਫਿਕੇਸ਼ਨ ਕਰਨ ਤੋਂ ਬਾਅਦ, ਕੱਚੇ ਮੁਲਾਜ਼ਮ ਪੱਕੇ ਨਹੀਂ ਕਰ ਰਹੇ ਆ, ਨੌਕਰੀਆਂ ਤੁਸੀਂ ਨਹੀਂ ਦੇ ਰਹੇ, ਇੰਡਸਟਰੀ ਬਾਹਰ ਨੂੰ ਭੱਜ ਗਈ ਹੈ because electricity ਅੱਜ ਸਭ ਤੋਂ ਵੱਧ ਮਹਿੰਗੀ ਹੈ, ਲਾਅ ਐਂਡ ਆਰਡਰ ਇੱਥੇ ਨਹੀਂ ਹੈ।
ਇਸ ਕਿਸਮ ਦਾ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਜਦੋਂ ਪੰਜਾਬ 'ਚ ਲਾਅਲੈਸਨੈਸ, ਲਾਅ ਐਂਡ ਆਰਡਰ the collapse ਔਰ ਫਾਈਨੈਂਸ਼ੀਅਲ ਐਮਰਜੈਂਸੀ ਲੱਗੀ ਹੋਈ ਹੈ ਕਿ ਪੰਜਾਬ ਦੀ financial health is like on ventilator, ICU 'ਚ। ਇਹਨਾਂ ਹਾਲਾਤਾਂ 'ਚ ਜਦੋਂ ਜਨਵਰੀ ਤੋਂ ਜੂਨ ਤੱਕ ਮੈਨੂੰ ਲੱਗਦਾ 35-40 ਹਜ਼ਾਰ ਕਰੋੜ ਇਹਨਾਂ ਨੇ ਕਰਜ਼ਾ ਲੈ ਲਿਆ। ਸਰਕਾਰ ਕੋਲ ਪੈਸੇ ਤਾਂ ਹੈ ਹੀ ਨਹੀਂ ਚਲਾਉਣ ਨੂੰ ਖਰਚਾ। ਸਾਰੇ ਕਹਿ ਰਹੇ ਕਿ ਇਹਨਾਂ ਦੀ ਜਿਹੜੀ ਰੈਵਨਿਊ ਜਨਰੇਸ਼ਨ ਹੈ, ਉਹ ਡਿੱਗ ਰਹੀ ਹੈ। ਇਸ ਹਾਲਾਤ 'ਚ ਲੁਧਿਆਣੇ ਦੇ ਲੋਕਾਂ ਨੂੰ, ਜਿਨ੍ਹਾਂ ਨੂੰ ਪਹਿਲਾਂ ਵੀ ਚੀਟ ਕੀਤਾ ਗਿਆ, ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਗਿਆ, ਇਹ ਸਾਰਾ ਕੰਮ ਦਿੱਲੀ ਦਾ ਫੇਲ ਮਾਡਲ, ਚਾਹੇ ਉਹ ਸਿੱਖਿਆ ਕ੍ਰਾਂਤੀ ਹੈ, ਚਾਹੇ ਹੈਲਥ ਕ੍ਰਾਂਤੀ ਹੈ, ਚਾਹੇ ਕੋਈ ਕ੍ਰਾਂਤੀ ਹੈ, ਇਹ ਸਾਰੇ ਫੇਲ ਮਾਡਲ ਨੂੰ ਅੱਜ ਦਿੱਲੀ ਦੀ ਜਿਹੜੀ ਲੀਡਰਸ਼ਿਪ ਹੈ, ਜਿਹੜੀ ਰਿਮੋਟ ਕੰਟਰੋਲ ਪੰਜਾਬ ਨੂੰ ਕਰਨਾ ਚਾਹੁੰਦੀ ਹੈ, ਮੈਂ ਆਸ ਕਰੂੰਗਾ, ਉਮੀਦ ਕਰੂੰਗਾ ਔਰ ਅਪੀਲ ਵੀ ਕਰਦਾ that people should see through these games and reject this leadership ਜਿਹੜੀ ਦਿੱਲੀ ਤੋਂ ਰਿਜੈਕਟ ਹੋਈ ਹੈ। ਜਿਨ੍ਹਾਂ ਤੋਂ 3.5 ਸਾਲ 'ਚ ਨਹੀਂ ਮਾਹੌਲ ਠੀਕ ਹੋਇਆ, ਉਹਨਾਂ ਨੇ ਹੁਣ ਕੀ ਕਰ ਦੇਣਾ? ਔਰ ਇਹ ਡੈਸਪਰੇਟ ਅਟੈਂਪਟ ਹੈ ਕੇਜਰੀਵਾਲ ਦਾ ਆਪਦੀ ਸੰਜੀਵ ਅਰੋੜੇ ਦੀ ਕੁਰਸੀ ਬਚਾਉਣ ਦਾ। ਤੁਹਾਡੇ ਕੋਈ ਸਵਾਲ ਜੀ?
ਮਜੀਠੀਆ ਸਾਹਿਬ, ਜਿਸ ਤਰ੍ਹਾਂ ਹੁਣ ਟੀਚਰਸ ਇੱਥੇ ਪ੍ਰੋਟੈਸਟ ਕਰਨ ਆ ਰਹੇ ਹੈ, ਉਸ ਤੋਂ ਪਹਿਲਾਂ ਆਂਗਣਵਾੜੀ ਵਰਕਰਾਂ ਨੇ ਪ੍ਰੋਟੈਸਟ ਕੀਤਾ, ਇੱਕ ਦੋ ਜਗ੍ਹਾ ਧੱਕਾ ਮੁੱਕੀ ਵੀ ਹੋਈ, ਉਹਨੂੰ ਕਿਵੇਂ ਦੇਖਦਾ Akali Dal ਬਈ ਇਲੈਕਸ਼ਨ ਹੈਗੇ ਆ ਤੇ ਉਸ ਦੌਰਾਨ ਪ੍ਰੋਟੈਸਟ ਹੋ ਰਹੇ ਨੇ?
ਨਹੀਂ, ਦੇਖੋ, ਪ੍ਰੋਟੈਸਟ ਤਾਂ ਜੀ ਡੈਮੋਕ੍ਰੈਟਿਕ ਰਾਈਟ ਹੈ ਔਰ ਜਿਨ੍ਹਾਂ ਲੋਕਾਂ ਨਾਲ ਧੋਖਾ ਹੋਇਆ, ਉਹ ਪ੍ਰੋਟੈਸਟ ਕਰਨਗੇ। ਮਗਰ ਇਹ ਜਿਹੜੀ ਇਲੈਕਸ਼ਨ ਹੋ ਰਹੀ ਹੈ, ਸਰਕਾਰ ਜਿੱਤਣਾ ਚਾਹੁੰਦੀ ਹੈ ਪ੍ਰਸ਼ਾਸਨ ਦੇ ਸਿਰ ਤੇ। ਔਰ ਮੇਰੀ ਇਹ ਖਦਸ਼ਾ ਹੈ ਕਿ 19 ਤਰੀਕ ਨੂੰ ਜੇ ਇਲੈਕਸ਼ਨ ਕਮਿਸ਼ਨ ਨੇ ਧਿਆਨ ਨਹੀਂ ਦਿੱਤਾ 18 ਤੇ 19 ਤਰੀਕ ਨੂੰ, ਤੇ ਬਹੁਤ ਵੱਡੇ ਪੱਧਰ ਤੇ ਸ਼ਰਾਬ, ਪੈਸਾ ਔਰ ਧਾਂਦਲੀ ਔਰ ਧੱਕੇਸ਼ਾਹੀ, ਜ਼ੋਰ ਅਜ਼ਮਾਈ ਦਾ ਜ਼ੋਰ ਚੱਲੂਗਾ। ਰਾਤ ਨੂੰ ਲੋਕੀ 18 ਦੀ ਰਾਤ ਨੂੰ ਜਿਹੜੇ ਬੂਥ ਇੰਚਾਰਜ ਹੈ ਕਈ ਪਾਰਟੀਆਂ ਦੇ, ਚੁੱਕੇ ਵੀ ਜਾਣਗੇ, ਝੂਠੇ ਕੇਸਾਂ 'ਚ ਫਸਾਏ ਜਾਣਗੇ ਕਿ ਆਪੋਜੀਸ਼ਨ ਪਾਰਟੀ ਦੇ ਜਿਹੜੇ ਬੂਥ ਇੰਚਾਰਜ ਨੇ ਜਾਂ ਜਿਹੜੇ ਉਹਨਾਂ ਦੀ ਡਿਊਟੀ ਹੈ, ਇਲੈਕਸ਼ਨ ਏਜੰਟ ਨੇ, ਉਹ ਬੂਥਾਂ ਤੇ ਨਾ ਪਹੁੰਚਣ ਤੇ ਇੱਕ ਤਰਫਾ ਆਮ ਆਦਮੀ ਪਾਰਟੀ ਧੱਕਾ ਕਰਨ ਦੀ ਕੋਸ਼ਿਸ਼ ਕਰੇ, ਕਿਉਂਕਿ ਡੈਸਪਰੇਟ ਅਟੈਂਪਟ ਹੋ ਗਿਆ। ਵਜ਼ੀਰ ਐਲਾਨਣਾ, ਹਾਲੇ ਬੰਦਾ ਵਜ਼ੀਰ ਐਮਐਲਏ ਬਣਿਆ ਨਹੀਂ, ਵਜ਼ੀਰ ਮੁੱਖ ਮੰਤਰੀ ਭਗਵੰਤ ਐਲਾਨੇ ਤਾਂ ਮੈਂ ਸਮਝ ਸਕਦਾ। ਕੇਜਰੀਵਾਲ ਤਾਂ ਵਿਚਾਰਾ ਨਾ ਤਿੰਨਾਂ 'ਚ, ਨਾ 13 'ਚ, ਨਾ ਪਲੇਅਰਾਂ 'ਚ, ਨਾ ਸਪੇਰਾਂ 'ਚ, ਤੇ ਚੱਕ ਕੇ ਕਹਿ ਜੀ ਇਹ ਬਣੂ ਮੰਤਰੀ। ਕਮਾਲ ਹੀ ਹੋ ਰਹੀ ਹੈ ਨਾ ਜੀ। It's a oath of secrecy ਦਾ ਮਜ਼ਾਕ ਉਡਾ ਰਿਹਾ। ਮਤਲਬ how a democracy, democratic process, Punjab ਦੇ ਲੋਕਾਂ ਦਾ ਵੋਟਾਂ ਦਾ ਜੋ ਅਧਿਕਾਰ ਹੈ ਜਾਂ ਜੋ ਲੋਕਾਂ ਨੇ ਵਿਸ਼ਵਾਸ ਦਿੱਤਾ, ਉਹ ਵਿਸ਼ਵਾਸਘਾਤ ਹੋ ਰਿਹਾ ਸਾਰਾ ਕੁਝ।
ਮਜੀਠੀਆ ਸਾਹਿਬ,
ਸਰ।
ਸਰਕਾਰ ਦੇ ਬੰਦੇ ਜੀ ਪੋਸਟਰ ਪਾੜ ਰਹੇ ਨੇ ਆ ਕੇ ਇੱਕ ਦੂਜੀਆਂ ਪਾਰਟੀਆਂ ਦੇ, ਤੁਸੀਂ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਬਖਲਾਹਟ ਹੈ ਜੀ। ਮੈਂ ਤਾਂ ਪਹਿਲਾਂ ਹੀ ਕਹਿਤਾ, ਤੁਸੀਂ ਪੋਸਟਰ ਦੀ ਗੱਲ ਕਰ ਰਹੇ ਹੋ, ਇਹ ਬੰਦਾ ਪਾੜਨ ਤੱਕ ਜਾਣਗੇ।
ਮਜੀਠੀਆ ਸਾਹਿਬ,
ਮਤਲਬ ਇਹ ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਜੀ।
ਆਪ ਦੇ ਐਮਐਲਏ ਕਹਿੰਦੇ ਨੇ ਜੀ ਕਿ ਜਿਹੜੇ ਧਰਨੇ ਹੋ ਰਹੇ ਨੇ ਜਾਂ ਇੱਥੇ ਲੋਕ ਪ੍ਰਦਰਸ਼ਨ ਕਰਨ ਆ ਰਹੇ ਨੇ, ਵਿਰੋਧੀ ਪਾਰਟੀਆਂ ਦੀ ਵੀ ਚੁੱਕ ਹੋ ਸਕਦੀ ਹੈ ਉਹਨਾਂ ਨੂੰ।
ਚਲੋ ਉਹਨਾਂ ਦੀ ਤਾਂ ਵਿਚਾਰਿਆਂ ਨੇ ਉਦੋਂ ਨਾ ਕੰਮ ਹੀ ਇੰਨੇ ਚੰਗੇ ਕੀਤੇ। ਜੇ ਕੰਮ ਚੰਗੇ ਕੀਤੇ ਹੁੰਦੇ ਤਾਂ ਲੋਕ ਧਰਨੇ ਨਾ ਮਾਰਨ ਆਉਂਦੇ ਉਹਨਾਂ ਕੋਲ। ਬਾਕੀ ਤੁਸੀਂ ਵੀ ਚੁੱਕਦੇ ਹੀ ਰਹੇ ਹੋ। ਜੇ ਤੇ ਕਿਸੇ ਵਿਰੋਧੀ ਨੇ ਚੁੱਕ ਵੀ ਦਿੱਤਾ ਤੇ ਲੋਕ ਤਾਂ ਸਿਆਣੇ ਨੇ, ਉਹ ਆਪਦੀ ਹੱਕੀ ਮੰਗਾਂ ਲੈ ਕੇ ਆ ਰਹੇ। ਉਹਨਾਂ ਨੂੰ ਪੁੱਛਿਓ, 2022 ਨਵੰਬਰ ਮਹੀਨੇ 'ਚ ਪੁਰਾਣੀ ਪੈਨਸ਼ਨ ਬਹਾਲੀ ਦਾ ਕੈਬਨਿਟ 'ਚੋਂ ਪਾਸ ਕਰਕੇ ਨੋਟੀਫਿਕੇਸ਼ਨ ਕਰਤਾ, ਕੀ ਅੱਜ ਪੁਰਾਣੀ ਪੈਨਸ਼ਨ ਬਹਾਲ ਹੋ ਗਈ ਆ? ਕੀ ਕੱਚੇ ਮੁਲਾਜ਼ਮ ਪੱਕੇ ਹੋ ਗਏ ਆ? ਕੀ ਹਜ਼ਾਰ ਹਜ਼ਾਰ ਰੁਪਈਆ ਧੀਆਂ ਭੈਣਾਂ ਨੂੰ ਜਿਹੜਾ ਵਾਅਦਾ ਕੀਤਾ 13,000 ਕਰੋੜ ਇੱਕ ਸਾਲ ਦਾ ਬਣਦਾ, ਅੱਜ ਉਹ ਚੌਥਾ ਸਾਲ ਚੱਲ ਰਿਹਾ, ਕੋਈ 40, 45 ਜਾਂ 52,000 ਕਰੋੜ ਤਾਂ ਉਹਦਾ ਡਿਊ ਹੈ। ਸੋ ਹਰ ਪੈਮਾਨੇ ਤੇ ਚੀਟਿੰਗ ਹੋਈ ਹੈ ਲੋਕਾਂ ਨਾਲ। ਨਾ ਕੋਈ ਨਵਾਂ ਕਾਲਜ, ਨਾ ਕੋਈ ਨਵਾਂ ਹਸਪਤਾਲ, ਨਾ ਕੋਈ ਨਵਾਂ ਸਕੂਲ। ਮਤਲਬ ਬਾਏ ਲੀਪਾ ਪੋਚੀ ਜਾਂ ਰੀਪੇਂਟਿੰਗ ਨਾਲ ਤਾਂ ਨਹੀਂ ਨਾ ਕ੍ਰਾਂਤੀ ਆਉਣੀ। ਔਰ ਜੋ ਹਾਲਾਤ ਨੇ, ਸੂਰਤੇ ਹਾਲਾਤ ਨੇ, ਜੋ ਲਾਅ ਐਂਡ ਆਰਡਰ ਦੇ ਨੇ, ਫਿਰੌਤੀ ਦੇ, ਗੈਂਗਸਟਰ ਦੇ, 3.5 ਸਾਲਾਂ 'ਚ, ਕਿਉਂਕਿ ਹਰ ਚੀਜ਼ ਦਾ ਇਸ ਸਰਕਾਰ 'ਚ ਇਸ਼ਤਿਹਾਰਬਾਜ਼ੀ ਵੱਧ ਹੈ ਤੇ ਕੰਮ ਘੱਟ ਹੈ। ਇੱਕ ਵੀ ਇੰਡਸਟਰੀਅਲ ਪਲਾਂਟ ਦਾ ਉਦਘਾਟਨ ਕਰਦੇ ਭਗਵੰਤ ਮਾਨ ਦੀ ਫੋਟੋ ਆਈ ਹੈ? ਉਹ ਇੱਕ ਡਰਾਮਾ ਕੀਤਾ ਸੀਗਾ ਉੱਥੇ ਦਾ, ਉਹ ਆਪਣਾ ਆ ਜਿਹੜਾ ਖੰਨੇ ਦੇ ਜਿਹੜਾ ਉਹ BMW ਦਾ ਇੱਕ ਜਿਹੜੇ ਪਹਿਲਾਂ ਤੋਂ ਹੀ ਉਹਦਾ ਵੀ ਪਰਦਾ ਫਾਸ਼ ਹੋ ਗਿਆ ਕਿ ਰੀਸਾਈਕਲਿੰਗ ਪਹਿਲਾਂ ਕਰਦੇ ਵੇਖੀ ਹੈ ਸਰਕਾਰ, ਜਿਨ੍ਹਾਂ ਦਾ ਆਲਰੇਡੀ ਕੰਟਰੈਕਟ ਹੈ, ਪਹਿਲਾਂ ਦਾ ਪਲਾਂਟ ਚੱਲ ਰਿਹਾ, ਉਹ ਸਾਰਾ ਕੁਝ ਹੀ ਪਰਦਾ ਫਾਸ਼ ਹੋਇਆ। ਉਹ ਤੋਂ ਬਗੈਰ ਤਾਂ ਫਿਰ ਤਾਂ ਕਰਨ ਤੋਂ ਹੀ ਹਟ ਗਏ। ਸੋ ਜਿਹੜਾ ਫੇਲ ਮਾਡਲ ਹੈ ਐਂਡ ਪੰਜਾਬੀ ਮਾਡਲ, ਪੰਜਾਬ ਦਾ ਮਾਡਲ, ਪੰਜਾਬੀਆਂ ਦਾ ਲੋਹਾ ਤਾਂ ਦੁਨੀਆ, ਦੇਸ਼ ਦੁਨੀਆ ਦੇ ਲੋਕ ਮੰਨਦੇ ਆ, ਚਾਹੇ ਸਾਡੀ ਕੁਰਬਾਨੀ ਹੈ, ਚਾਹੇ ਸਾਡਾ ਅਨਾਜ ਦੇ ਭੰਡਾਰ 'ਚ ਹੈ। ਇਸ ਲਈ ਪੰਜਾਬ ਦੇ ਹਾਲਾਤ ਬਹੁਤ ਖਰਾਬ ਕੀਤੇ ਜਾ ਰਹੇ ਹਰ ਪੱਖ ਤੋਂ ਔਰ ਉਸ ਦਾ ਸਾਨੂੰ ਅਫਸੋਸ ਹੈ। ਮੈਂ ਚਾਹੂੰਗਾ ਕਿ ਪੰਜਾਬ ਦੇ ਲੋਕ ਜਾਗਣ, ਨਹੀਂ ਤਾਂ ਆਉਣ ਵਾਲੀ ਪੀੜ੍ਹੀ ਜ਼ਰੂਰ ਇਹ ਸਵਾਲ ਕਰੂਗੀ ਕਿ ਇਹ ਰਿਮੋਟ ਕੰਟਰੋਲ ਨਾਲ ਕਿਉਂ।
ਸਰ, ਹਲਵਾਰਾ ਏਅਰਪੋਰਟ ਤੇ ਸਿਆਸਤ ਜ਼ਿਆਦਾ ਚੱਲਦੀ ਪਈ ਹੈ ਤੇ ਅਮਰ ਸਾਹਿਬ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਨੇ ਕਿਹਾ ਕਿ ਡਾਕਟਰ
ਕਿਹਨਾਂ ਨੇ ਕੀਤੀ ਜੀ?
ਡਾਕਟਰ ਅਮਰ ਸਿੰਘ।
ਅਮਰ ਜੀ, ਐਮਪੀ ਉਹਨਾਂ ਨੇ, ਹਾਂਜੀ, ਉਹਨਾਂ ਨੇ ਕਿਹਾ ਵਾ ਕਿ ਪਾਸ ਉਹਨਾਂ ਨੇ ਕਰਾਈ, ਜਗ੍ਹਾ ਉਹਨਾਂ ਨੇ ਲੈ ਕੇ ਦਿੱਤੀ ਹੈ, 6-7 ਮੰਥ ਦਾ ਕੰਮ ਰਹਿ ਗਿਆ ਵਾ, ਉਹ ਉਹਨਾਂ ਦਾ ਸਰਕਾਰ ਚੇਂਜ ਹੋ ਗਈ ਸੀ।
ਹਾਂਜੀ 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 ਹਾਂ।
ਫਿਰ ਕਹਿੰਦੇ ਕਿ ਡਾਕਟਰ ਜਿਹੜੇ ਅਮਨ ਅਰੋੜਾ ਜੀ ਨੇ, ਉਹ ਕਹਿ ਰਹੇ ਨੇ ਕਿ ਉਹ ਉਹਨਾਂ ਦੀ ਦੇਣ ਹੈ, ਕਹਿੰਦੇ ਕਿ ਉਹ ਕੰਮ ਵੀ ਉਹਨਾਂ ਤੋਂ ਨਹੀਂ ਕੀਤੇ ਗਏ ਸੀ ਪੂਰੇ। ਤੇ ਹੈ ਦੇਣ ਕਿਹਦੀ, ਉਹ ਐਕਚੁਅਲੀ ਦੱਸੋ।
ਦੇਖੋ, ਅਮਨ ਅਰੋੜਾ ਜੀ ਤਾਂ ਕਾਂਗਰਸ ਚੋਂ ਆਏ ਆ ਪਹਿਲਾਂ। ਉਹ ਅਸਲ 'ਚ ਨਾ ਉਹਨਾਂ ਦੀ ਤਾਂ ਮੌਜ ਹੈ ਇਹ ਜਿਹੀ ਨਹੀਂ ਮੇਰੀ। ਤੁਸੀਂ ਅਮਨ ਅਰੋੜਾ ਦੀ ਗੱਲ ਕਹੀ ਕਿ ਅੱਛਾ, ਸੰਜੀਵ ਅਰੋੜਾ ਦੀ ਗੱਲ ਕਰ।
ਨਹੀਂ, ਅਮਰ ਸਰ ਨੇ ਪ੍ਰੈਸ ਸੰਜੀਵ ਅਰੋੜਾ ਜੀ ਕਹਿੰਦੇ 21 ਦੇ ਵਿੱਚ ਉਹਨਾਂ ਨੇ ਲੈਟਰ ਲਿਖੀ ਸੀ।
ਚਲੋ, ਮੈਂ ਇੱਕ ਬੇਨਤੀ ਕਰਾਂ ਜੀ, ਤੁਸੀਂ ਇੱਕ ਗੱਲ ਨੂੰ ਕਾਈਂਡਲੀ ਸਮਝੋ, you are an independent journalist.
ਜੀ।
Halwara Airport is a Air Force base. It's a forces ਦਾ ਇੱਕ ਬੜਾ ਪੁਰਾਣਾ ਬੇਸ ਹੈ ਔਰ ਉਸ ਨੂੰ ਡੋਮੈਸਟਿਕ ਏਅਰਪੋਰਟ ਬਣਾਉਣ ਵਾਸਤੇ ਉਹਦੀ ਪਰਮਿਸ਼ਨਸ, ਉਹਨੂੰ ਕੀ ਇਹ ਬਣ ਸਕਦਾ ਕਿ ਨਹੀਂ ਬਣ ਸਕਦਾ, ਇਹ ਤਜਵੀਜ਼ ਅੱਜ ਦੀ ਨਹੀਂ, ਬੜੇ ਲੰਮੇ ਸਮੇਂ ਤੋਂ। ਮੈਨੂੰ ਯਾਦ ਹੈ, when we were in government, ਉਸ ਵੇਲੇ ਵੀ ਗਈ ਸੀ। ਗਈ ਕਿਉਂ ਸੀ? ਕਿਉਂਕਿ ਜਿਹੜਾ ਤੁਹਾਡਾ ਆਹ ਸਾਹਨੇਵਾਲ ਏਅਰਪੋਰਟ ਹੈ, ਉਹਦੀ ਰਨਵੇ ਦੀ ਐਕਸਟੈਂਸ਼ਨ ਦਾ ਪ੍ਰੋਬਲਮ ਆ ਰਿਹਾ ਸੀ ਨੈਕਸਟ ਟੂ the city, ਆ ਬਰਡ ਹਿੱਟਸ ਤੇ ਵੇਰੀਅਸ ਅਦਰ ਇਸ਼ੂਜ਼। ਇਹ ਪ੍ਰਪੋਜ਼ਲ ਉਦੋਂ ਭੇਜੀ ਗਈ ਸੀ that Halwara Airport, like Chandigarh Airport, is again Air Force the base, ਮਗਰ ਉਹਦੀ ਐਕਸਟੈਂਸ਼ਨ ਹੋਈ, ਮੋਹਾਲੀ ਵਾਲੀ ਸਾਈਡ ਤੇ ਉਹਦਾ ਇੰਟਰਨੈਸ਼ਨਲ ਟਰਮੀਨਲ ਬਣਿਆ ਔਰ ਅਖੀਰ 'ਚ ਉਹਦੀ ਸਾਰੀ ਐਂਟਰੀ ਮੋਹਾਲੀ ਤੋਂ ਹੋਈ ਔਰ ਜਿਹਦਾ ਵੱਡਾ ਇੰਪੈਕਟ ਉਹ ਇਹ ਕੰਮ ਜਿੰਨੇ ਵੀ ਏਅਰ ਕਨੈਕਟੀਵਿਟੀ ਦੇ ਸੀ, ਚਾਹੇ ਆਦਮਪੁਰ ਏਅਰਪੋਰਟ ਹੈ, ਕਿਉਂਕਿ ਉਹ ਅਗੇਨ ਏਅਰ ਫੋਰਸ ਬੇਸ ਹੈ, ਚਾਹੇ ਉਹ ਪਠਾਨਕੋਟ ਦਾ ਹੈ, ਸ੍ਰੀ ਅੰਮ੍ਰਿਤਸਰ ਸਾਹਿਬ was the first one. ਸੋ ਇਹ ਸਾਰੀ ਸ਼ੁਰੂਆਤ, if you go down Bathinda, ਸੱਚ ਬਠਿੰਡਾ, ਉਹ ਕਿਉਂਕਿ ਅਗੇਨ ਏਅਰ ਫੋਰਸ ਬੇਸ ਹੈ। ਇਹ ਸਾਰੀ proposal, if you dig into the documents, mostly ਸਾਡੀ ਸਰਕਾਰ ਵੇਲੇ ਚਾਲੂ ਹੋ ਗਏ ਸੀ। ਕੁਝ ਪ੍ਰਪੋਜ਼ਲਸ ਉਦੋਂ ਦੀਆਂ ਗਈਆਂ ਸਨ because of various clearances Government of India ਦੀਆਂ। ਉਹ ਗਵਰਨਮੈਂਟ ਆਫ ਇੰਡੀਆ ਨੇ ਜਦੋਂ ਕਲੀਅਰ ਕੀਤਾ ਤੇ ਅੱਜ ਆਉਣ ਵਾਲੇ ਸਮੇਂ 'ਚ ਹੋ ਜਾਊਗਾ, ਬਟ ਸ਼ੁਰੂਆਤ, I think ਇਹ ਐਵੇਂ ਮਿਸਲੀਡ ਕਰ ਰਹੇ ਆ। ਹਾਂ, ਆਮ ਆਦਮੀ ਪਾਰਟੀ ਲਈ ਤਾਂ ਬੜਾ ਸੌਖਾ, ਅਰੋੜਾ ਸਾਹਿਬ ਲਈ ਤਾਂ ਬਹੁਤਾ ਹੀ ਸੌਖਾ ਹੈ, ਕਿਉਂਕਿ ਸਾਨੂੰ ਵੀ ਮਿਲਦੇ ਰਹੇ ਆ ਓਸਵਾਲ ਸਾਹਿਬ ਨਾਲ, ਉਦੋਂ ਸਾਡੇ ਨਾਲ ਵੀ, ਉਹ ਤਾਂ ਹਰ ਪਾਰਟੀ 'ਚ ਹੀ ਰਹਿ ਚੁੱਕੇ। Akali Dal ਵੇਲੇ ਸਾਡੇ ਨਾਲ, ਕਾਂਗਰਸ ਵੇਲੇ ਕਾਂਗਰਸ ਨਾਲ, ਹੁਣ ਆਪ ਨਾਲ, ਗਾਂਹ ਪਤਾ ਨਹੀਂ, ਉਹ ਤਾਂ ਸ਼ਤਾਬਦੀ ਦੀ ਸਪੀਡ ਤੋਂ ਵੱਧ ਤੇ ਤੇਜ਼ੀ ਨਾਲ ਚੱਲਣ ਵਾਲੇ।
ਮਜੀਠੀਆ ਸਾਹਿਬ, ਇਸੇ ਤਰ੍ਹਾਂ ਮੌਕੇ ਦੇ ਹਿਸਾਬ ਦੇ ਨਾਲ ਪਾਰਟੀ ਬਦਲਣ ਵਾਲੇ ਜਿਹੜੇ ਅਜਿਹੇ ਤਰ੍ਹਾਂ ਦੇ ਲੋਕ ਨੇ, ਤੁਸੀਂ ਇਹਨਾਂ ਦਾ ਜ਼ਿਕਰ ਕਰ ਰਹੇ ਹੋ, ਹੋਰ ਵੀ ਬਹੁਤ ਸਾਰੇ ਲੋਕ ਨੇ ਮੌਕੇ ਦੇ ਹਿਸਾਬ ਨਾਲ ਦਲ ਬਦਲੀਆਂ ਕਰਨ ਵਾਲੇ, ਉਹਨਾਂ ਬਾਰੇ ਕੀ ਕਹੋਗੇ ਤੁਸੀਂ?
ਐਲੀਵੇਟਡ ਰੋਡ ਵਗੈਰਾ।
ਇਹ ਤਾਂ ਉਹੀ ਦੱਸ ਸਕਦੇ ਜੀ, ਮੈਂ ਤਾਂ ਕੀ ਕਹੂੰਗਾ। ਮੈਂ ਤਾਂ ਇਹ ਕਹੂੰਗਾ, ਸ਼ਤਾਬਦੀ ਇੰਨੀ ਛੇਤੀ ਸਟੇਸ਼ਨ ਨਹੀਂ ਬਦਲਦੀ ਜਿੰਨੀ ਛੇਤੀ ਇਹ ਸਟੇਸ਼ਨ ਬਦਲ ਜਾਂਦੀ।
ਕੋਈ ਨਿਯਮ?
ਬਾਕੀ ਤੁਸੀਂ ਬੜਾ ਵਧੀਆ ਸਵਾਲ ਕੀਤਾ ਜੀ, ਐਲੀਵੇਟਿਡ ਰੋਡ।
ਜੀ ਬਿਲਕੁਲ।
ਇਹ ਤਾਂ ਮੈਂ ਉਸ ਮੀਟਿੰਗ 'ਚ ਆਪ ਸ਼ਾਮਿਲ ਸੀ, ਜਦੋਂ ਆ ਕੇ ਉਹਦੀ ਪਲੈਨਿੰਗ ਸਟੇਜ 'ਤੇ ਅਸੀਂ ਆ ਕੇ ਪੀਏਯੂ 'ਚ ਮੀਟਿੰਗ ਕਰਦੇ ਹੁੰਦੇ ਸੀ ਸਰਦਾਰ sukhbir singh badal ਹੋਰਾਂ ਨਾਲ, ਔਰ ਸਭ ਨੂੰ ਪਤਾ, if you again dig down into records, ਇਹ ਐਲੀਵੇਟਿਡ ਰੋਡ, ਕਿਉਂਕਿ ਲੁਧਿਆਣੇ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਸੀ? ਕੰਜੈਸ਼ਨ।
ਟ੍ਰੈਫਿਕ, ਜਿਹਨੇ ਵੀ ਲੁਧਿਆਣਾ ਟੱਪਣਾ ਹੁੰਦਾ ਸੀਗਾ, ਉਹ ਟੱਪ ਹੀ ਨਹੀਂ ਸਕਦਾ ਸੀ, ਚਾਹੇ ਕਿਸੇ ਨੇ ਫਿਰੋਜ਼ਪੁਰ ਜਾਣਾ ਸੀ, ਚਾਹੇ ਮਾਲਵੇ ਏਰੀਏ 'ਚ ਜਾਣਾ ਸੀ, ਜਾਂ ਮਾਲਵੇ ਤੋਂ ਕਿਸੇ ਨੇ ਇੱਧਰਲੇ ਪਾਸੇ ਅਨੰਦਪੁਰ ਸਾਹਿਬ ਜਾਣਾ ਸੀ ਜਾਂ ਚੰਡੀਗੜ੍ਹ। ਸਭ ਤੋਂ ਵੱਡਾ traffic congestion was the major issue. ਉਸ ਵੇਖੇ ਉਹ ਸਦਰਨ ਬਾਈਪਾਸ ਜਿਹਨੂੰ ਕਹਿੰਦੇ ਆ, ਉਹ ਬਣਾਇਆ ਆ। ਚਾਰ ਲੇਨਿੰਗ ਹੋਈ ਫਿਰੋਜ਼ਪੁਰ ਵਾਹਗਾ, ਆਈ ਮੀਨ ਸੌਰੀ, ਹੁਸੈਨੀ ਵਾਲੇ border to Ludhiana and up to Chandigarh. Elevated road ਵੀ ਉਹਦਾ ਹੀ ਪ੍ਰੋਜੈਕਟ ਹੈ। ਹਾਂ, ਇਹ ਪ੍ਰੋਜੈਕਟ ਰਾਤੋਂ ਰਾਤ ਤਾਂ ਕੰਪਲੀਟ ਹੁੰਦੇ ਨਹੀਂ, ਇਹ ਟੇਕਸ ਟਾਈਮ, ਬਟ ਇਹ ਮੈਟਰ ਆਫ ਫੈਕਟ ਹੈ that ਇਹ ਫਾਰਵਰਡ ਪਲੈਨਿੰਗ, ਚਾਹੇ ਏਅਰ ਕਨੈਕਟੀਵਿਟੀ ਦੀ ਹੈ, ਚਾਹੇ ਰੋਡ ਕਨੈਕਟੀਵਿਟੀ ਦੀ ਹੈ, ਚਾਹੇ ਆ ਪਾਵਰ ਇਨਫਰਾਸਟ੍ਰਕਚਰ ਹੈ, ਅੱਜ ਜਿਹਦੇ ਕਰਕੇ ਬੱਤੀ ਦੇ ਹਾਲਾਤ ਕੁਛ ਹੱਦ ਤੱਕ ਠੀਕ ਰਹੇ ਆ, ਹੁਣ ਤੱਕ ਕੱਟ ਲੱਗਣ ਲੱਗ ਪਏ, ਮਗਰ ਜੇ ਇਹ ਪੋਸੀਬਲ ਹੋਇਆ ਸੀ, ਇਹ ਸਾਰਾ ਕੁਝ ਉਦੋਂ ਹੋਇਆ ਸੀ ਵੈਨ ਸ਼੍ਰੋਮਣੀ Akali Dal ਦੀ ਸਰਕਾਰ ਸੀ and we worked very hard on basic infrastructure projects and these is a result of that. ਇਹ ਤਾਂ ਐਵੇਂ ਹੁਣ ਕੋਈ ਕੁਝ ਕਹੀ ਜਾਵੇ, I can't stop it, but facts are facts which are not going to change.
For development
ਤੁਸੀਂ ਇੱਕ ਮਾਡਲ, ਮੈਂ ਇੱਕ ਵੀ ਚੀਜ਼ ਕੇਜਰੀਵਾਲ ਸਾਹਿਬ ਨੂੰ ਕਹਿਣਾ ਕਿ ਦਿੱਲੀ ਦੇ ਲੋਕਾਂ ਨੂੰ ਤਾਂ ਤੁਸੀਂ ਬੜਾ ਝੂਠ ਮਾਰ ਕੇ ਆ ਗਏ, ਇਸ ਲਈ ਵਿਹਲੇ ਹੋ ਗਏ। ਇਕੱਲੇ ਇਸ਼ਤਿਹਾਰ ਨਾਲ, ਝੂਠ ਬੋਲਿਆਂ ਨਾਲ ਮਸਲਾ ਨਹੀਂ ਚੱਲਦਾ। ਇੱਕ ਪ੍ਰੋਜੈਕਟ ਕੀ ਤੁਸੀਂ ਕੋਈ ਫੋਟੋ ਵੇਖੀ ਹੈ ਜਿੱਥੇ ਭਗਵੰਤ ਮਾਨ ਦੀ ਆਈ ਹੋਵੇ ਕਿ ਆਹ ਪ੍ਰੋਜੈਕਟ ਸਾਡੇ 3.5 ਸਾਲ ਤੋਂ ਚ ਬਣਾਤਾ? ਜਿਹੜਾ 4 ਲੱਖ ਕਰੋੜ ਦਾ ਕਰਜ਼ਾਈ ਆ ਪੰਜਾਬ ਦਾ ਖਜ਼ਾਨਾ, ਤਨਖਾਹ ਦੇਣ ਨੂੰ ਤੁਹਾਨੂੰ ਪੈਸੇ ਨਹੀਂ, ਤੁਹਾਡੇ ਕੋਲ ਕਿਹੜੇ ਪੈਸੇ ਟੂ do any development? ਤੁਸੀਂ ਬਜਟ ਵੇਖਿਆ ਕਰੋ, ਜੋ ਰੋਜ਼ ਬਜਟ ਪੇਸ਼ ਹੋ ਰਿਹਾ ਸਾਲਾਨਾ, 90% of the money is going to pay salaries and wages, ਮਤਲਬ ਹੈ ਹੀ ਨਹੀਂ ਉਹਨਾਂ ਕੋਲ। And if situation was so good in, ਇਹ ਚਿੱਠੀ ਤਾਂ ਇਹਨਾਂ ਨੇ ਕੱਢੀ ਆ ਉਹ ਕਿ ਸਾਰੇ ਜਿੱਥੇ ਜਿੱਥੇ ਪੈਸੇ ਪਏ ਆ ਵੇਰੀਅਸ ਡਿਪਾਰਟਮੈਂਟ 'ਚ ਵਾਪਸ ਭੇਜ ਦਿਓ। ਵਾਪਸ ਕਿਉਂ ਮੰਗਾ ਰਹੇ ਹੋ ਤੁਸੀਂ? ਤਾਂ ਲੋਕਾਂ ਦੀ ਡਿਵੈਲਪਮੈਂਟ ਲਈ ਦਿੱਤੇ ਆ ਨਾ। ਸੋ ਝੂਠ ਔਰ ਸੱਚਾਈ, ਜੇ ਕੈਗ ਦੀ ਰਿਪੋਰਟ ਵੇਖੋਗੇ, ਡਾਕੂਮੈਂਟਸ ਵੇਖੋਗੇ, ਸਾਹਮਣੇ ਸਪਸ਼ਟ ਹੋ ਜਾਣਾ what is the facts.
Majithia ਸਾਹਿਬ, ਤੁਸੀਂ ਹਮੇਸ਼ਾ ਮਾਈਨਿੰਗ ਦੇ ਖਿਲਾਫ ਰਹੇ ਹੋ। ਆਮ ਆਦਮੀ ਪਾਰਟੀ ਸਰਕਾਰ ਜਦੋਂ ਪੰਜਾਬ ਵਿੱਚ ਆਈ ਸੀ, ਇਹਨਾਂ ਨੇ ਮੈਨੀਫੈਸਟੋ 'ਚ ਲਿਖਿਆ ਸੀਗਾ ਮਾਈਨਿੰਗ ਗੈਰ ਕਾਨੂੰਨੀ ਜਿਹੜੀ ਹੈਗੀ ਮਾਈਨਿੰਗ ਉਹ ਬੰਦ ਹੋਊਗੀ, ਲੇਕਿਨ ਹੁਣ ਉਸ ਤੋਂ ਮਤਲਬ ਬਹੁਤ ਹੀ ਜੋਰਾਂ ਸ਼ੋਰਾਂ ਤੇ ਹੈਗੇ ਚੱਲਦੀ ਪਈ ਹੈ। ਜਿਹੜੇ ਲੋਕ ਰੋਕਦੇ ਆ, ਉਲਟਾ ਉਹਨਾਂ ਤੇ ਹਮਲਾ ਕੀਤਾ ਜਾਂਦਾ।
ਦੇਖੋ, ਔਰ ਮੈਂ ਇੱਕ ਗੱਲ, ਸਰਕਾਰ ਦੀ ਐਡਮਿਸ਼ਨ ਵੀ ਕੀ ਹੈ, ਤੁਸੀਂ ਇਹ ਵੇਖੋ, ਇਹ ਪਹਿਲੀ ਸਰਕਾਰ ਹੈ ਜਿੱਥੇ ਮੈਨੂੰ ਲੱਗਦਾ ਸੱਤਵਾਂ ਮਾਈਨਿੰਗ ਮਿਨਿਸਟਰ ਲੱਗ ਗਿਆ, ਪੰਜਵਾਂ ਜਾਂ ਸੱਤਵਾਂ। ਪਹਿਲਾਂ ਹਰਜੋਤ ਬੈਂਸ ਸੀ, ਉਹਨੂੰ ਹਟਾਇਆ, ਫਿਰ ਮੀਤ ਹੇਰ ਸੀ, ਉਹਨੂੰ ਹਟਾਇਆ, ਉਹਦੇ ਵਿਚਕਾਰ ਇੱਕ ਹੋਰ ਲੱਗਿਆ ਸੀ, ਉਹਨੂੰ ਹਟਾਇਆ, ਫਿਰ ਆ ਗੋਇਲ ਸਾਹਿਬ ਲੱਗੇ, ਇਹਨਾਂ ਨੂੰ ਵੀ ਹਟਾਈ ਦਿੱਤਾ ਇੱਕ ਤਰੀਕੇ ਦਾ, ਕਿਉਂਕਿ ਇੱਕ ਕਮੇਟੀ ਬਣਾਤੀ ਹੈ। ਮਗਰ ਮਾਈਨਿੰਗ ਕਰ ਕੌਣ ਰਿਹਾ? ਹਰ ਏਰੀਏ 'ਚ ਇਹਨਾਂ ਦਾ ਐਮਐਲਏ ਕਰ ਰਿਹਾ, ਐਸ ਥਾਣੇਦਾਰ ਜਾਂ ਡੀਐਸਪੀ ਲਾ ਕੌਣ ਰਿਹਾ?
ਉਹ ਐਮਐਲਏ ਲਾ ਰਿਹਾ ਜਿਹੜਾ ਮਾਈਨਿੰਗ ਕਰਾ ਰਿਹਾ। ਇਸ ਲਈ ਜੋ ਲਾਸ ਹੋ ਰਿਹਾ ਸਭ ਤੋਂ ਵੱਡਾ, ਉਹ ਭਗਵੰਤ ਮਾਨ ਦੀ ਦੇਖ ਰੇਖ ਹੇਠ ਹੋ ਰਿਹਾ, ਕੇਜਰੀਵਾਲ ਸਾਹਿਬ ਦੀ ਸਰਪ੍ਰਸਤੀ ਹੇਠ ਹੋ ਰਿਹਾ। ਔਰ ਇਹੀ ਕਾਰਨ ਹੈ ਕਿ ਮਾਈਨਿੰਗ ਮਾਫੀਆ ਦਾ ਬੋਲਬਾਲਾ ਸਭ ਤੋਂ ਵੱਧ ਹੈ। ਨਹੀਂ ਤਾਂ ਕੇਜਰੀਵਾਲ ਸਾਹਿਬ ਹੁਣ ਤਾਂ ਸ਼ਾਇਦ ਤੁਹਾਨੂੰ ਇੰਟਰਵਿਊ ਨਹੀਂ ਦਿੰਦੇ, ਪਹਿਲਾਂ ਦਿੰਦੇ ਸਨ। ਇਹਨਾਂ ਦੇ ਇੱਕ ਇੰਟਰਵਿਊ ਚੱਲਦੀ ਹੈ, 20,000 ਕਰੋੜ ਜਿਹਨੇ ਅੰਨਾ ਹਜ਼ਾਰੇ ਠੱਗ ਲਿਆ, ਉਹ ਕਿੱਥੇ ਕਿਸੇ ਨੂੰ ਬਖਸ਼ੂਗਾ? ਉਹ 20,000 ਕਰੋੜ ਗਿਆ ਕਿੱਥੇ ਨੂੰ? ਇਸ ਲਈ ਇਹ ਤਾਂ ਇਹ ਇਕੱਲਾ ਝੂਠ ਦੀ ਪੋਲਿਟਿਕਸ ਹੈ ਔਰ ਹੈ ਕੁਛ ਨਹੀਂ ਇਹਨਾਂ ਦੇ
ਸਰ, ਲੁਧਿਆਣਾ ਮੈਟਰੋ ਸਿਟੀ ਹੈ, ਲੇਕਿਨ ਇੱਥੇ ਮੈਟਰੋ ਨਹੀਂ ਹੈ।
ਰਵਾਇਤ
ਤੁਸੀਂ ਲੈ ਕੇ ਆ ਰਹੇ ਸੀ ਪਹਿਲਾਂ ਇੱਕ ਮੈਟਰੋ ਦਾ ਪ੍ਰੋਜੈਕਟ ਲੈ ਕੇ ਆ ਰਹੇ ਸੀ।
ਅਸੀਂ ਤਾਂ ਐਲੀਵੇਟਡ ਰੋਡ ਲੈ ਆਏ ਸੀ, ਤੁਸੀਂ ਸਾਨੂੰ ਵਿਹਲਾ ਕਰਤਾ ਤੇ ਹੁਣ ਲਿਆਉਂਗੇ ਤੇ ਕੁਝ ਲੈ ਆਵਾਂਗੇ, ਇਹੀ ਬੇਨਤੀ ਕਰਨ ਵਾਸਤੇ ਆਏ ਆ।
ਨਹੀਂ, ਤੁਹਾਡੇ ਤਾਂ ਆਰੋਪ ਸਰ ਨਸ਼ੇ ਦੇ ਪ੍ਰਚਾਰ ਪ੍ਰਸਾਰ ਨੂੰ ਲੈ ਕੇ ਵੀ ਹੈ, ਲੇਕਿਨ ਰਵਾਇਤੀ ਪਾਰਟੀਆਂ ਤੇ Akali Dal ਤੇ ਇਹ ਕਿਹਾ ਜਾਂਦਾ ਹੈ ਕਿ ਜਦ ਭਾਜਪਾ ਅਕਾਲੀ ਦੀ ਸਰਕਾਰ ਸੀਗੀ ਤਾਂ ਉਦੋਂ ਹੀ ਨਸ਼ੇ ਦਾ ਜੋ ਆਰੋਪ ਲੱਗ ਰਿਹਾ ਵਾ ਤੁਹਾਡੀ ਪਾਰਟੀਆਂ ਤੇ ਵਾ, ਲੇਕਿਨ ਉਹ ਕਹਿੰਦੇ ਕਿ
ਹਾਂਜੀ, ਅੱਛਾ, ਉਹ ਤੋਂ ਪਹਿਲਾਂ ਨਹੀਂ, ਹੁਣ ਮੁੱਕ ਗਿਆ ਨਾ ਜੀ। ਤੁਸੀਂ ਲੱਗਦਾ ਕੇਜਰੀਵਾਲ ਸਾਹਿਬ ਦੇ
ਨਹੀਂ ਨਹੀਂ ਨਹੀਂ, ਖਾਸ ਆਪਰੇਸ਼ਨ ਕਹਿੰਦੇ ਸਾਡੇ 16,000 ਸਮਗਲਰ ਹੋ ਗਏ ਸਰ।
ਇਹ ਦਿੱਲੀ ਕੋਈ ਰਿਸ਼ਤੇਦਾਰੀ ਤਾਂ ਨਹੀਂ ਤੁਹਾਡੀ ਕੇਜਰੀਵਾਲ ਸਾਹਿਬ ਦੇ? ਨਹੀਂ, ਹੁਣ ਮੁੱਕ ਗਿਆ, ਦਿਲ ਤੇ ਹੱਥ ਰੱਖ ਕੇ ਕਹੋ। ਸਭ ਤੋਂ ਵੱਡਾ ਪੈਗ ਲਾ ਕੇ ਤਾਂ ਨਸ਼ਈ ਉਹ ਮੁੱਖ ਮੰਤਰੀ ਆਪ ਹੈ। ਉਹ ਤਾਂ ਪਹਿਲਾਂ ਫੂਕ ਮਾਰ ਕੇ ਚੈੱਕ ਕਰ ਲਿਆ ਕਰੋ ਬੋਲਣ ਤੋਂ ਪਹਿਲਾਂ। ਮੇਰੀ ਗੱਲ ਨਹੀਂ ਆ, ਖਾਲਸਾ ਜੀ ਇਹਨਾਂ ਦੇ ਐਮਪੀ ਰਹੇ ਆ ਨਾ ਆਪਣੇ, he was an Indian Foreign Services 'ਚ ਰਹੇ ਆ, a very well respected man Harinder Khalsa ji.
Harinder Khalsa.
ਉਹਨੇ ਪਾਰਲੀਮੈਂਟ 'ਚ ਸ਼ਿਕਾਇਤ ਕੀਤੀ ਸੀ ਸਪੀਕਰ ਨੂੰ that we don't want to sit with this fellow, Bhagwant Mann ਬਾਰੇ। ਉਹ ਮੈਂ ਤਾਂ ਨਹੀਂ ਕੀਤੀ।
ਸਰ।
ਉਸ ਤੋਂ ਬਾਅਦ Dharamvir Gandhi ji is a member of parliament, ਉਹਨਾਂ ਨੇ ਕੀਤੀ ਸੀ। ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪੁੱਛਿਆ ਸੀ ਪਾਰਲੀਮੈਂਟ 'ਚ ਕਿ ਇਹ ਖਾ ਪੀ ਕੇ ਆਏ ਆ ਕਿ ਕਿਵੇਂ ਆਏ ਆ। ਸੋ ਤੁਸੀਂ ਜਿਹੜਾ ਬੰਦਾ ਇਹੋ ਜਿਹੀ ਗੱਲ ਕਰੇ ਨਾ, ਪਹਿਲਾਂ ਉਹਦਾ ਕਿਰਦਾਰ ਵੇਖ ਲਿਆ ਕਰੋ। ਆਰੋਪ ਲਾਣੇ ਤਾਂ ਬਹੁਤ ਸੌਖੇ ਆ। ਇਸ ਲਈ ਇਹ ਚੱਕਰ 'ਚ ਕੀ ਅੱਜ ਨਸ਼ਾ ਖਤਮ ਹੋ ਗਿਆ? ਮੈਂ ਹੁਣੇ ਤੁਹਾਨੂੰ 10 ਵੀਡੀਓ ਦੇ ਦਿੰਦਾ। The government has only cheated the people of Punjab on every issue. And ਇਹੀ ਮੈਂ ਕਹਿ ਰਿਹਾ ਤੁਹਾਨੂੰ, whether it's jobs, whether it's employment, whether it's industry, whether it's ਵਪਾਰੀ, whether it's ਨਸ਼ਾ, whether it's anything, they need to be questioned. And ਇਸ ਲਈ ਮੈਂ ਤੁਹਾਡੇ ਅੱਗੇ ਇਹ ਗੱਲ ਲੈ ਕੇ ਆਇਆ।